ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਭਾਈ ਅੰਮ੍ਰਿਤਪਾਲ ਖਾਲਸਾ ਵੱਲੋਂ ਗੁਹਾਰ ਲਗਾਈ ਗਈ ਕਿ ਮੈਂ ਲੋਕ ਸਭਾ ਦੀਆਂ ਚੋਣਾਂ ਸੰਵਿਧਾਨ ਦੇ ਅੰਦਰ ਰਹਿ ਕੇ ਹੀ ਲੜੀਆਂ ਨੇ। ਮੈਂ ਦੇਸ਼ ਦੇ ਸੰਵਿਧਾਨ ਨੂੰ ਮੰਨਦਾ ਹਾਂ, ਮੈਂ ਦੇਸ਼ ਦਾ ਨਾਗਰਿਕ ਹਾਂ, ਇਸ ਕਰਕੇ ਹੀ ਲੋਕਾਂ ਨੇ ਮੈਨੂੰ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਵੋਟਾਂ ਪਾਈਆਂ। ਜੇ ਗੱਲ ਕਰੀਏ, 1,97,000 ਦੇ ਵੱਡੇ ਫਰਕ ਦੇ ਨਾਲ ਜੇਤੂ ਰਹੇ ਭਾਈ ਅੰਮ੍ਰਿਤਪਾਲ ਖਾਲਸਾ। ਖਾਲਿਸਤਾਨੀ ਸਮਰਥਕ, ਵਾਰ-ਵਾਰ ਖਾਲਿਸਤਾਨ ਨੂੰ ਲੈ ਕੇ ਸਮਰਥਨ ਕੀਤਾ ਗਿਆ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਦਾ। ਲੇਕਿਨ ਇੱਕ ਮਹੀਨੇ ਦੇ ਵਿੱਚ ਲਗਾਤਾਰ ਦੋ ਵਾਰ ਪਟੀਸ਼ਨ ਦਾਇਰ ਕਰ ਦਿੱਤੀ ਹੈ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਨੇ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਵੀ ਚਿੱਠੀ ਲਿਖੀ ਗਈ ਕਿ ਮੈਂ ਲੋਕਤੰਤਰ ਜਿਹੜੀ ਗਣਤੰਤਰ ਦਿਵਸ ਹੋਇਆ ਹੈ, ਇਹਦੇ ਵਿੱਚ ਮੈਂ ਭਾਗ ਲੈਣਾ ਚਾਹੁੰਦਾ ਹਾਂ, ਮੈਂ ਆਪਣੇ ਹਲਕੇ ਵਿੱਚ ਜਾਣਾ ਚਾਹੁੰਦਾ ਹਾਂ, ਮੈਂ ਸੰਸਦ ਭਵਨ ਵਿੱਚ ਜਾਣਾ ਚਾਹੁੰਦਾ ਹਾਂ। ਲੇਕਿਨ ਸਾਰਾ ਮਾਮਲਾ ਧਰੇ ਦਾ ਧਰਾਇਆ ਰਹਿ ਗਿਆ। ਇਧਰੋਂ ਵਿਰੋਧੀ ਧਿਰਾਂ ਨੇ ਫਿਰ ਵੱਟ ਕੱਢ ਦਿੱਤੇ ਨੇ ਭਾਈ ਅੰਮ੍ਰਿਤਪਾਲ ਖਾਲਸਾ ਦੇ। ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਨੂੰ ਉਮਰਾਂ ਹੋ ਗਈਆਂ, ਆਪਣੀਆਂ ਸਜ਼ਾਵਾਂ ਭੋਗਣ ਦੇ ਬਾਵਜੂਦ ਵੀ ਹਾਲੇ ਰਿਹਾਅ ਨਹੀਂ ਹੋ ਰਿਹਾ। ਉਹਨਾਂ ਵੱਲੋਂ ਚੀਕਾਂ ਨਹੀਂ ਮਾਰੀਆਂ ਜਾ ਰਹੀਆਂ। ਇਧਰ ਵੱਡੇ ਪੰਥ ਦੇ ਰਖਵਾਲੇ ਭਾਈ ਅੰਮ੍ਰਿਤਪਾਲ ਖਾਲਸਾ ਦੀਆਂ ਚੀਕਾਂ ਪੈ ਗਈਆਂ ਨੇ, ਗੁਹਾਰ ਲਗਾਈ ਜਾ ਰਹੀ ਹੈ। ਉਹ ਕਹਿੰਦੇ ਨੇ ਉਹੀ ਭਾਈ ਅੰਮ੍ਰਿਤਪਾਲ ਖਾਲਸਾ ਏ ਜਿਹੜਾ ਖਾਲਿਸਤਾਨ ਦਾ ਸਮਰਥਨ ਕਰਦਾ ਸੀ ਤੇ ਉਹੀ ਭਾਈ ਅੰਮ੍ਰਿਤਪਾਲ ਖਾਲਸਾ ਹੈ ਜਿਹੜਾ ਹੁਣ ਦੇਸ਼ ਦੇ ਕਾਨੂੰਨ ਦੀ ਇੱਜ਼ਤ ਕਰਦਾ ਹੈ, ਰਿਸਪੈਕਟ ਕਰਦਾ ਹੈ। ਉਹਨਾਂ ਨੇ ਕਿਹਾ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਜੁੱਤੀ ਵਰਗਾ ਵੀ ਨਹੀਂ ਹੈਗਾ। ਭਾਈ ਅੰਮ੍ਰਿਤਪਾਲ ਖਾਲਸਾ ਆਖਰਕਾਰ ਜੇਲ੍ਹ ਦੇ ਵਿੱਚੋਂ ਬਾਹਰ ਆਉਣਗੇ ਜਾਂ ਨਹੀਂ ਆਉਣਗੇ? ਜਿਹੜੇ ਬਚਕਾਨੇ ਬਿਆਨ ਦੇ ਰਹੇ ਨੇ ਅੰਮ੍ਰਿਤਪਾਲ ਖਾਲਸਾ ਦੇ ਖਿਲਾਫ, ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਕਿ ਉਹਨਾਂ ਦੇ ਨਾਲ ਕੀ ਹੋਵੇਗਾ, ਕਿਉਂਕਿ ਹਾਲੇ ਭਾਈ ਅੰਮ੍ਰਿਤਪਾਲ ਖਾਲਸਾ ਤੇ ਉਸ ਦੇ ਸਾਥੀ ਡਿਬਰੂਗੜ੍ਹ ਦੀ ਅਸਾਮ ਦੇ ਵਿੱਚ ਜਿਹੜੀ ਜੇਲ੍ਹ ਹੈ, ਉਸ ਦੇ ਵਿੱਚ ਨਜ਼ਰਬੰਦ ਨੇ। ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ, NSA ਜਿਹੜੀ ਹੈ ਉਹ 18 ਮਾਰਚ ਨੂੰ ਖਤਮ ਹੋ ਜਾਵੇਗੀ। ਯੂਆਪਾ ਲੱਗ ਗਿਆ ਹੈ ਗੁਰਪ੍ਰੀਤ ਹਰੀਨੌਕੇ ਦਾ ਜਿਹੜਾ ਕਤਲ ਹੋਇਆ ਹੈ, ਇਸ ਨੂੰ ਲੈ ਕੇ ਫਿਰ ਦੁਬਾਰਾ ਇੱਕ ਵਾਰ ਜਿਹੜਾ ਹੈ ਹਲਚਲ ਮਚ ਚੁੱਕੀ ਹੈ। 18 ਮਾਰਚ ਵਾਲਾ ਜਿਹੜਾ ਫੈਸਲਾ, ਜਿਹੜੀ NSA ਖਤਮ ਹੋਣੀ ਹੈ, ਉਸ ਨੂੰ ਫਿਰ ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ ਹੈ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਨੇ ਮਿਲ ਕੇ। ਯਾਨੀ ਕਿ ਹੁਣ 2 ਸਾਲਾਂ ਬਾਅਦ ਵੀ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀ ਬਾਹਰ ਨਹੀਂ ਆਉਣਗੇ, ਕਿਉਂਕਿ ਯੂਆਪਾ ਲਗਾ ਦਿੱਤੀ ਗਈ ਹੈ।
ਯਾਨੀ ਕਿ ਜਿਸ ਤਰ੍ਹਾਂ ਬੰਦੀ ਸਿੰਘਾਂ ਨੇ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਲਈਆਂ ਨੇ, ਸਤਿਕਾਰਯੋਗ ਜਿਹੜੇ ਬੰਦੀ ਸਿੰਘ ਨੇ, ਉਹਨਾਂ ਦੇ ਹੱਕ ਵਿੱਚ ਕਈ ਸਿੱਖ ਜਥੇਬੰਦੀਆਂ ਲਗਾਤਾਰ ਭਾਰਤੀ ਜਨਤਾ ਪਾਰਟੀ ਜਾਂ ਸਮੇਂ-ਸਮੇਂ ਦੀਆਂ ਸਰਕਾਰਾਂ ਦਾ ਵਿਰੋਧ ਕਰ ਰਹੀਆਂ ਨੇ। ਇੱਧਰ ਸੱਚਾ ਸੌਦਾ ਡੇਰਾ ਦੇ ਸਾਧ, ਜਿਨ੍ਹਾਂ ਨੇ ਬਲਾਤਕਾਰ ਕੀਤੇ, ਜਿਨ੍ਹਾਂ ਤੇ ਜਿਨਸੀ ਸ਼ੋਸ਼ਣ ਦੇ ਇਲਜ਼ਾਮ ਨੇ, ਉਹਨਾਂ ਨੂੰ ਇੱਕ ਸਾਲ ਦੇ ਵਿੱਚ ਤਿੰਨ ਵਾਰ ਪੈਰੋਲ ਮਿਲਦੀ ਹੈ। ਲੇਕਿਨ ਇੱਧਰ ਭਾਈ ਅੰਮ੍ਰਿਤਪਾਲ ਖਾਲਸਾ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ। ਇੱਕ ਪਾਸੇ ਪੰਜਾਬ ਸਰਕਾਰ ਅਤੇ ਦੂਸਰੇ ਪਾਸੇ ਭਾਰਤ ਸਰਕਾਰ ਨਹੀਂ ਰਿਹਾ ਕਰਨਾ ਚਾਹੁੰਦੀ ਭਾਈ ਅੰਮ੍ਰਿਤਪਾਲ ਖਾਲਸਾ ਨੂੰ। ਇੱਕ ਵਾਰ ਫਿਰ ਰਿਹਾਈ ਵਾਲਾ ਮਾਮਲਾ ਜਿਹੜਾ ਹੈ, ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ ਹੈ ਭਾਰਤ ਸਰਕਾਰ ਵੱਲੋਂ। ਧੰਨਵਾਦ।